ਫਿਰ ਐਸਾ ਕੀ ਹੋਇਆ, ਬਿਜ਼ਨਸ ਲਾਈਨ ਤੋਂ ਤੁਸੀਂ ਅਚਾਨਕ ਹੀ ਰਾਜਨੀਤੀ ਲਾਈਨ ਜੁਆਇਨ ਕਰ ਲਈ?
ਮੈਂ ਸੋਚਿਆ ਸੀ ਵੀ ਮੈਂ ਕਰੋੜਪਤੀ ਇੱਕ ਵਾਰੀ ਜ਼ਰੂਰ ਬਣਨਾ, ਮੈਂ ਗਰੀਬੀ 'ਚ ਪੈਦਾ ਤਾਂ ਹੋ ਗਿਆ ਪਰ ਮੈਂ ਮਰੂੰਗਾ ਗਰੀਬ ਨਹੀਂ। ਇਹ ਸੋਚ ਲੈ ਕੇ ਅਸੀਂ ਇਸ ਪਾਰਟੀ 'ਚ ਆਏ ਹਾਂ ਤੇ ਅਸੀਂ ਤੁਸੀਂ ਦੇਖ ਲਿਓ ਅਜੇ ਜੀ, ਬਹੁਤ ਜਲਦੀ ਇਹ ਸਿਸਟਮ ਬਦਲੂਗਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਪਾਰਟੀ ਨਾਲ?
ਇਹ ਦੋ ਹਜ਼ਾਰ ਅੰਨਾ ਅੰਦੋਲਨ ਟਾਈਮ ਦੋ ਹਜ਼ਾਰ ਬਾਰਾਂ ਦਾ ਮੈਂ ਪਾਰਟੀ ਦੇ ਨਾਲ ਹੀ ਹਾਂ ਜੀ।
ਤੇ ਸਿਸਟਮ ਬਦਲ ਨਹੀਂ ਰਿਹਾ। ਕਦੇ ਮਨ ਨਹੀਂ ਦੁਖਿਆ ਪਾਰਟੀ ਤੋਂ ਵੀ ਆਹ ਅਹੁਦਾ ਦੇਣਾ ਸੀ ਉਹ ਦਿੱਤਾ ਨਹੀਂ, ਜਾਂ ਆਹ ਇੱਥੇ ਸੀਟ ਮੈਂ ਖ- ਲੜਨੀ ਸੀ, ਇੱਥੇ ਮੇਰਾ ਹੱਕ ਸੀ, ਕਦੇ ਮਨ ਨਹੀਂ ਦੁਖਿਆ ਤੁਹਾਡਾ?
ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਜਦੋਂ ਖੇਤ 'ਚ ਫਸਲ ਹੁੰਦੀ ਹੈ ਨਾ ਜੀ, ਫਿਰ ਝਾੜ ਫੂਸ ਜਿਹਾ ਆਪੇ ਪੈਦਾ ਹੋ ਜਾਂਦਾ। ਉਦੋਂ ਬਾਅਦ ਫਿਰ ਯਾਦ ਬਹੁਤ ਆਉਂਦੇ ਜੀ, ਫਿਰ ਦਿਸਦੇ ਨਹੀਂ ਦੁਨੀਆ ਤੋਂ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ U L O T V ਤੇ ਮੇਰੇ ਨਾਲ ਮੌਜੂਦ ਨੇ ਅਜੇ ਸ਼ਰਮਾ ਜੀ, ਜੋ ਕਿ ਕਿਹਾ ਜਾਂਦਾ ਹੈ ਮੋਗੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣ ਵਾਲੇ ਇਹੀ ਸ਼ਖਸੀਅਤ ਨੇ। ਅੱਜ ਆਪਾਂ ਇਹਨਾਂ ਨੂੰ ਆਪਣੇ ਸਟੂਡੀਓ ਬੁਲਾਇਆ ਇਹਨਾਂ ਨਾਲ ਗੱਲਬਾਤ ਕਰਨ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ ਸਟੂਡੀਓ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦਰਸ਼ਕਾਂ ਨੂੰ, U L O T V ਦੇ ਨੂੰ ਤੇ ਤੁਹਾਨੂੰ ਅਜੇ ਜੀ ਨੂੰ ਬਹੁਤ ਧੰਨਵਾਦ, ਤੁਸੀਂ ਮੇਰੇ ਵਰਗੇ ਨਿਮਾਣੇ ਨੂੰ ਮਾਣ ਦਿੱਤਾ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਮੈਂ ਅਜੇ ਸ਼ਰਮਾ ਜੀ ਅੱਜ ਤੁਹਾਨੂੰ ਸਟੂਡੀਓ ਬੁਲਾਇਆ, ਬੇਸਿਕਲੀ ਮੈਂ ਤੁਹਾਡੇ ਲਈ ਜਾਣਨਾ ਚਾਹੁੰਦਾ ਤੁਹਾਡੀ life ਬਾਰੇ ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਮੈਨੂੰ ਪਤਾ ਤੁਸੀਂ ਬੜੇ ਸੰਘਰਸ਼ ਕੀਤਾ, ਪੱਠੇ ਪਾਉਂਦੇ ਸੀ ਬਚਪਨ 'ਚ, ਤੁਹਾਡਾ ਕੰਮ ਸੀ ਛੋਟੇ ਹੁੰਦੇ ਤੁਸੀਂ ਕਹਿੰਦੇ ਵੀ ਮੈਂ ਪੱਠੇ ਪਾਉਣੇ ਸ਼ੁਰੂ ਕੀਤੇ, ਨੌਕਰੀ ਕਰਦਾ ਸੀ, ਨਾਲ ਨਾਲ ਪੜ੍ਹਦਾ ਸੀ। ਪੜ੍ਹਦੇ ਪੜ੍ਹਦੇ ਇੱਕ ਜ਼ੀਰੋ ਲੈਵਲ ਤੋਂ ਤੁਸੀਂ ਇੰਨਾ ਉੱਠੇ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਮੇਨ ਲੀਡਰ ਹੋ, ਲੈਂਡ ਸਕੇਲ ਇੰਡਸਟਰੀ ਦੇ ਤੁਸੀਂ ਡਾਇਰੈਕਟਰ ਹੋ। ਮੈਂ ਤੁਹਾਡੇ ਬਾਰੇ ਜਾਣਨਾ ਚਾਹੁੰਦਾ ਤੇ ਆਪਦੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਇੰਨਾ ਜੀਵਨ ਕਿਵੇਂ ਵ- ਇੱਥੇ ਪਹੁੰਚੇ।
ਅਹ ਅਜੇ ਜੀ, ਗੱਲ ਇਹ ਆ ਵੀ ਤੁਸੀਂ ਬੀਤੇ ਵਕਤ ਨੂੰ ਤੇ ਦਿਲ ਦੇ ਦਰਦ ਤੇ ਹੱਥ ਲਾਤਾ।
ਹਾਂ, ਬਸ ਇਹੀ ਅਸੀਂ ਪੁੱਛਣਾ ਚਾਹੁੰਦੇ, ਤੁਹਾਡੇ ਦਿਲ ਦਾ ਦਰਦ ਹੀ ਜਾਣਨਾ ਚਾਹੁੰਦੇ ਹਾਂ।
ਦੇਖੋ, ਜ਼ਿੰਦਗੀ 'ਚ ਬੰਦਾ ਪੈਦਾ ਹੁੰਦਾ ਨਾ ਜਦੋਂ, ਤੇ ਆਪਦੇ ਮੁਕੱਦਰ ਲੈ ਕੇ ਪੈਦਾ ਹੁੰਦਾ। ਜਦੋਂ ਮੈਂ ਸੁਰਤ ਸੰਭਾਲੀ, ਮੈਂ ਆਪਦੇ ਆਪ ਨੂੰ ਬਹੁਤ ਗਰੀਬੀ ਦੀ ਹਾਲਤ 'ਚ ਪਾਇਆ। ਆਪਦੇ ਆਪ ਨੂੰ ਮੈਨੂੰ ਲੱਗਾ ਯਾਰ ਅਜੇ ਤੂੰ ਤਾਂ ਬਹੁਤ ਹੀ ਮਾੜਾ ਥਾਂ ਪੈਦਾ ਹੋ ਗਿਆ, ਕੁਛ ਵੀ ਨਹੀਂ ਗਾ, ਕਿਵੇਂ ਜ਼ਿੰਦਗੀ ਕੱਢੇਗਾ, ਕਿਵੇਂ ਜਿਊਂਗਾ। ਪਰ ਮੇਰਾ ਇੱਕ ਮਿਸ਼ਨ ਸੀਗਾ, ਮੇਰਾ ਮਿਸ਼ਨ ਸੀਗਾ ਵੀ ਮੈਂ ਕਦੇ ਨਾ ਜ਼ਿੰਦਗੀ 'ਚ ਮੇਰੀ ਕਮੀ ਲਾ ਲਓ ਜਾਂ ਮੇਰੇ ਪੋਜ਼ੀਟਿਵ ਐਟੀਟਿਊਡ ਲਾ ਲਓ, ਮੈਂ ਮਤਲਬ ਬਿਖਰਦਾ ਪਰ ਮੈਂ ਟੁੱਟਦਾ ਨਹੀਂ, ਮਤਲਬ ਅੰਦਰੋਂ ਨਹੀਂ ਟੁੱਟਦਾ ਕਦੇ ਵੀ। ਦਿਲ ਦੁਖਦਾ, ਮਤਲਬ ਮੈਂ ਰੱਬ ਨਹੀਂ ਗਾ, ਮੈਂ ਵੀ ਇਨਸਾਨ ਹਾਂ, ਦਿਲ ਦੁਖਦਾ ਬਹੁਤ ਵਾਰੀ, ਪਰ ਮੈਂ ਅੰਦਰੋਂ ਟੁੱਟਦਾ ਨਹੀਂ।
ਜੇ ਇਨਸਾਨ ਤਾਂ ਦਿਲ ਦੁਖੂਗਾ।
ਫੀਲਿੰਗਸ ਆਪਦੀਆਂ ਕਈ ਵਾਰੀ ਇਮੋਸ਼ਨਲ ਹੋ ਜਾਈਦਾ, ਪਰ ਮੈਂ ਕਦੇ ਹਾਰ ਨਹੀਂ ਮੰਨਦਾ। ਮੇਰੇ 'ਚ ਇਹ ਮਤਲਬ ਕ- ਕਮੀ ਲਾ ਲਓ ਜਾਂ ਵਡਿਆਈ ਲਾ ਲਓ, ਮੈਂ ਕਦੇ ਹਾਰ ਨਹੀਂ ਮੰਨਦਾ। ਭਲਾ ਜਿੰਨੀ ਮਰਜ਼ੀ ਮੁਸੀਬਤ ਆ ਜੇ, ਮੇਰੇ ਤੇ ਮੁੱਢੋਂ ਹੀ ਮੁਸੀਬਤਾਂ ਪਈਆਂ। ਜਦੋਂ ਅੱਖ ਖੁੱਲੀ ਤਾਂ ਗਰੀਬੀ ਦੇ ਹਾਲਾਤ 'ਚ ਦੇਖਿਆ ਵੀ ਬਹੁਤ ਔਖਾ ਸੰਘਰਸ਼ ਕਰਨਾ। ਫਿਰ ਹੌਲੀ ਹੌਲੀ ਨੌਕਰੀ ਕੀਤੀ, ਪ੍ਰਾਪਰਟੀ ਦੀ ਲਾਈਨ 'ਚ ਪਏ, ਉਸ ਪ- ਕੰਮ 'ਚ ਮਹਾਰਤ ਹਾਸਲ ਕੀਤੀ।
ਉਸ ਕੰਮ 'ਚ ਝੰਡੇ ਗੱਡੇ, ਹੌਲੀ ਹੌਲੀ ਮਹਾਰਾਜ ਨੇ ਕਿਰਪਾ ਕੀਤੀ ਅਤੇ ਜੋ ਮੇਰਾ ਮਿਸ਼ਨ ਸੀ ਵੀ ਇੱਕ ਵਾਰੀ ਆਪਦੇ ਪਿੱਛੋਂ ਗਰੀਬੀ ਦਾ ਇਹ ਦਾਗ ਲਾਹੁਣਾ, ਅਤੇ ਪਰਮਾਤਮਾ ਦੀ ਕਿਰਪਾ ਨਾਲ ਲਹਿ ਗਿਆ ਜੀ ਉਹ।
ਫਿਰ ਐਸਾ ਕੀ ਹੋਇਆ, ਬਿਜ਼ਨਸ ਲਾਈਨ ਤੋਂ ਤੁਸੀਂ ਅਚਾਨਕ ਹੀ ਰਾਜਨੀਤੀ ਲਾਈਨ ਜੁਆਇਨ ਕਰ ਲਈ?
ਉਹ ਦੇਖੋ ਜੀ, ਹਰ ਚੀਜ਼ ਦੀ ਕੋਈ ਮਤਲਬ ਅਜੇ ਜੀ ਇੱਕ ਨਾ ਸੋਚ ਹੁੰਦੀ ਤੁਹਾਡੀ, ਤੁਸੀਂ ਸੋਚ ਕੇ ਕਿਸੇ ਚੀਜ਼ ਨੂੰ ਆਉਂਦੇ ਹੋ ਨਾ। ਜੇ ਮੇਰਾ ਕੋਈ ਰਾਜਨੀਤੀ ਆਉਣ ਦਾ ਕੋਈ ਮਕਸਦ ਨਹੀਂ ਸੀ, ਨਾ ਕੋਈ ਸਾਡੀ ਫੈਮਿਲੀ ਦੇ ਵਿੱਚ ਰਾਜਨੀਤੀ ਵਿੱਚ ਹੈ। ਅਸੀਂ ਤਾਂ ਇੱਕ ਮਤਲਬ ਮੀਡੀਅਮ ਪਰਿਵਾਰ ਦੇ ਬੰਦੇ ਹਾਂ, ਕਮਾ ਕੇ ਖਾਣ ਵਾਲੇ ਬੰਦੇ ਹਾਂ। ਹਾਂ, ਇੰਨਾ ਜ਼ਰੂਰ ਹੈ ਕਿ ਜਦੋਂ ਮਤਲਬ ਤੁਹਾਡਾ ਕੋਈ ਮਿਸ਼ਨ ਹੁੰਦਾ, ਮੰਨ ਲਓ ਮੈਂ ਸੋਚਿਆ ਸੀ ਵੀ ਮੈਂ ਕਰੋੜਪਤੀ ਇੱਕ ਵਾਰੀ ਜ਼ਰੂਰ ਬਣਨਾ, ਮੈਂ ਗਰੀਬੀ 'ਚ ਪੈਦਾ ਤਾਂ ਹੋ ਗਿਆ ਪਰ ਮੈਂ ਮਰੂੰਗਾ ਗਰੀਬ ਨਹੀਂ, ਮੈਂ ਕਰੋੜਪਤੀ ਬਣਨਾ। ਉਹ ਮੇਰਾ ਜ਼ਿੰਦਗੀ ਦਾ ਟਾਸਕ ਸੀ। ਉਹ ਜਿਵੇਂ ਕਹਿ ਲਓ ਵੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਉਨੱਤੀ ਕੁ ਸਾਲ ਦੀ ਉਮਰ 'ਚ ਮੈਂ ਕਰੋੜਪਤੀ ਨੂੰ ਟੱਚ ਕਰ ਗਿਆ, ਪਹਿਲਾ ਕਰੋੜ ਮੈਂ ਹਾਸਲ ਕਰ ਲਿਆ। ਜੋ ਮੇਰਾ ਮਿਸ਼ਨ ਸੀ ਮੈਂ ਉਹ ਹਾਸਲ ਕਰ ਲਿਆ। ਉਹ ਤੋਂ ਬਾਅਦ ਬੜੇ ਰੰਗ ਭਾਗ ਲਾਏ ਪਰਮਾਤਮਾ ਨੇ। ਫਿਰ ਜਦੋਂ ਤੁਸੀਂ ਜਿਹੜੀ ਚੀਜ਼ ਪਾ ਲੈਂਦੇ ਹੋ, ਫਿਰ ਤੁਹਾਨੂੰ ਇਹ ਹੁੰਦਾ ਵੀ ਹੁਣ ਆਪਦੇ ਲਈ ਤਾਂ ਸਭ ਕੁਛ ਕਰ ਲਿਆ, ਕਿਉਂ ਨਾ ਦੇਸ਼ ਲਈ, ਕੌਮ ਲਈ, ਸਮਾਜ ਲਈ ਕੁਛ ਕੀਤਾ ਜਾਵੇ। ਉਹ ਉਹਨਾਂ ਦਿਨਾਂ 'ਚ ਹੀ ਦੋ ਹਜ਼ਾਰ ਵੀਹ ਸੌ ਬਾਈ ਬਾਰਾਂ ਦੀ ਗੱਲ ਹੈ, ਉਦੋਂ ਆ ਅੰਦੋਲਨ ਚੱਲਿਆ, ਅੰਦੋਲਨ 'ਚ ਅਸੀਂ ਆਪਦਾ ਪੂਰਾ ਯੋਗਦਾਨ ਪਾਇਆ। ਉਹ ਤੋਂ ਬਾਅਦ ਬਸ ਫਿਰ ਪਾਰਟੀ ਦੀ ਗਠਨ ਹੋ ਗਿਆ। ਉਹ ਫਿਰ ਪਾਰਟੀ ਦਿੱਲੀ ਆਉਣਾ ਜਾਣਾ ਹੋ ਗਿਆ। ਦਿੱਲੀਓਂ ਪਾਰਟੀ ਦੀ ਪਹਿਲੀ ਟੋਪੀ ਲੈ ਕੇ ਆਏ, ਪਾਰਟੀ ਜੁਆਇਨ ਕੀਤੀ। ਅਤੇ ਉਹ ਤੋਂ ਬਾਅਦ ਮੇਰੇ ਵਰਗੇ ਹੋਰ ਕ੍ਰਾਂਤੀਕਾਰੀ ਭਰਾ ਸੀ ਮੇਰੇ ਨਾਲ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਹੌਲੀ ਹੌਲੀ ਅਸੀਂ ਮੋਗੇ 'ਚ, ਫਿਰ ਧਰਮਕੋਟ 'ਚ, ਫਿਰ ਬਾਘੇ ਪੁਰਾਣੇ 'ਚ, ਫਿਰ ਨਿਹਾਲ ਸਿੰਘ ਵਾਲਾ ਦੀ ਟੀਮਾਂ ਬਣਾਈਆਂ। ਅਤੇ ਉਦੋਂ ਪ੍ਰੋਫੈਸਰ ਸਾਹਿਬ ਸਿੰਘ ਦੇ ਇਲੈਕਸ਼ਨ ਆ ਗਏ, ਉਹ ਫਿਰ ਲੋਕਾਂ ਨੇ ਪੂਰਾ ਸਾਥ ਦਿੱਤਾ। ਮਤਲਬ ਮੈਂ ਮੇਰੇ 'ਤੇ ਸੋਚਦੇ ਸੀ ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ ਵੀ ਕਹਿੰਦੇ ਸੀ ਵੀ ਤੂੰ ਕੀ ਪਾਰਟੀ ਜੁਆਇਨ ਕਰਨੀ ਹੈ, ਤਾਂ ਅਕਾਲੀ ਦਲ ਕਰ ਲੈ, ਕਾਂਗਰਸ ਕਰ ਲੈ, ਭਾਜਪਾ ਕਰ ਲੈ, ਇਹ ਕਿਹੜੀ ਪਾਰਟੀ ਹੋਈ, ਟੋਪੀ ਲਾ ਲੈਂਦਾ ਤੂੰ ਇਕੱਲਾ ਹੀ ਤੁਰਿਆ ਫਿਰਦਾ। ਮੈਂ ਕਿਹਾ ਮੇਰੀ ਸੋਚ ਹੈ, ਮੈਂ ਚਾਹੁੰਦਾ ਵਾਂ ਵੀ ਸਿਸਟਮ ਨਾਲ ਇਹ ਬਦਲਣਾ ਚਾਹੀਦਾ ਸਿਸਟਮ। ਇਹ ਸੋਚ ਲੈ ਕੇ ਅਸੀਂ ਇਸ ਪਾਰਟੀ 'ਚ ਆਏ ਹਾਂ ਅਤੇ ਅਸੀਂ, ਤੁਸੀਂ ਦੇਖ ਲਿਓ ਅਜੇ ਜੀ, ਬਹੁਤ ਜਲਦੀ ਇਹ ਸਿਸਟਮ ਬਦਲੂਗਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਪਾਰਟੀ ਨਾਲ?
ਇਹ ਦੋ ਹਜ਼ਾਰ ਅੰਨਾ ਅੰਦੋਲਨ ਟਾਈਮ ਦੋ ਹਜ਼ਾਰ ਬਾਰਾਂ ਦਾ ਮੈਂ ਪਾਰਟੀ ਦੇ ਨਾਲ ਹੀ ਹਾਂ ਜੀ।
ਤੇ ਸਿਸਟਮ ਬਦਲ ਨਹੀਂ ਰਿਹਾ?
ਨਹੀਂ ਬਦਲੂਗਾ ਜੀ। ਦੇਖੋ ਮੈਂ ਦੇਖੋ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ। ਜਦੋਂ ਖੇਤ 'ਚ ਫਸਲ ਹੁੰਦੀ ਹੈ ਨਾ ਜੀ, ਫਿਰ ਖਪਤਰ ਖਪਤਵਾਰ ਕਿਹਨੂੰ ਕਹਿੰਦੇ ਆ, ਝਾੜ ਫੂਸ ਆਪੇ ਪੈਦਾ ਹੋ ਜਾਂਦਾ। ਅੱਵਲ ਤਾਂ ਉਹ ਅਸੀਂ ਸਪਰੇਅ ਨਾਲ ਕੱਢਦੇ ਹਾਂ, ਅਤੇ ਜੇ ਸਪਰੇਅ ਨਾਲ ਕੱਢਿਆ ਨਾ ਜਾਵੇ ਫਿਰ ਅਸੀਂ ਉਹ ਕੱਲਾ ਕੱਲਾ ਪੱਟ ਕੇ ਕੱਢ ਦਿੰਦੇ ਹਾਂ। ਜਿਹੜੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਨਾ, ਬਹੁਤ ਬੁਲੰਦ ਆ। ਤੁਸੀਂ ਦੇਖਿਓ ਸਮਾਂ ਪਾ ਕੇ ਇਹ ਆਪੇ ਹੀ ਜਿਹੜੇ ਮੌਕਾ ਪ੍ਰਸਤ ਆਏ ਵੇ ਆਪੇ ਝੜ ਝੁੜ ਜਾਣੇ ਆ। ਕਈ ਆਏ ਆ ਅਤੇ ਕਈ ਚੱਲ ਜਾਣੇ ਆ, ਪਰ ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਹਾਂ, ਤੁਹਾਨੂੰ ਇਸੇ ਸਮਾਜ 'ਚ ਰਹਿ ਕੇ ਇਹ ਸਿਸਟਮ ਚੇਂਜ ਕਰਕੇ ਦਿਖਾਵਾਂਗੇ। ਬਹੁਤ ਫਰਕ ਹੈ, ਹੋ ਜਾਊਗਾ। ਦੇਖੋ ਤੁਸੀਂ ਆਉਣ ਵਾਲਾ ਟਾਈਮ ਆਮ ਆਦਮੀ ਪਾਰਟੀ ਦਾ ਵਾ, ਜੋ ਲੋਕ ਬਦਲਾਅ ਚਾਹੁੰਦੇ ਆ, ਜੋ ਚਾਹੁੰਦੇ ਆ ਵੀ ਸਿਸਟਮ ਵਧੀਆ ਹੋਣਾ ਚਾਹੀਦਾ। ਹੁਣ ਦੇਖੋ ਵੀ ਦਿੱਲੀ 'ਚ ਕਿੰਨੇ ਵਧੀਆ ਕੰਮ ਕੀਤੇ ਨੇ। ਮੈਂ ਦਿੱਲੀ ਤੋਂ ਇੰਸਪਾਇਰ ਹੋਇਆ ਸੀ। ਦਿੱਲੀ 'ਚ ਜੇ ਬਿਜਲੀ ਦੀ ਗੱਲ ਕਰੀਏ ਫ੍ਰੀ ਆ, ਹੁਣ ਪੰਜਾਬ 'ਚ ਵੀ ਫ੍ਰੀ ਆ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਆਜ਼ਾਦੀ ਸਰਕਾਰ ਬਣੀ ਆ, ਮੈਂ ਇੱਕ ਪੰਜੀ ਪੈਸਾ ਬਿੱਲ ਜਮ੍ਹਾਂ ਨਹੀਂ ਕਰਾਇਆ, ਨਾ ਮੇਰਾ ਕਦੇ ਕੋਈ ਬਿੱਲ ਆਇਆ।
ਕੋਈ ਪੈਸਾ ਬਿੱਲ ਨਹੀਂ ਆਇਆ। ਤੇ ਮੈਨੂੰ ਜੇ ਸਹੂਲਤ ਹੈ ਤਾਂ ਮੇਰੇ ਪੰਜਾਬ ਵਾਸੀਆਂ ਨੂੰ ਵੀ ਸਹੂਲਤ ਹੈ, ਜਨਤਾ ਨੂੰ ਵੀ ਸਹੂਲਤ ਹੈ, ਸਿੱਖਿਆ ਦਾ ਮਿਆਰ ਵਧਿਆ।
ਪਰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵੀ ਅੱਜ ਵੀ ਲੋਕੀ ਦੁਖੀ ਨੇ, ਤੰਗ ਨੇ।
ਦੇਖੋ, ਮੈਂ ਤੁਹਾਨੂੰ ਜਿਵੇਂ ਕਿ ਗੱਲ ਕਹਿ ਚੁੱਕਾ ਜੀ, ਇਹ ਥੋੜ੍ਹਾ ਜਿਹਾ ਲੋਕਾਂ ਦੀ ਮਾਨਸਿਕਤਾ ਵਾ, ਜਿਹੜੇ ਬੰਦੇ ਮੌਕਾ ਵੇਖ ਕੇ ਇਹਦੇ 'ਚ ਆ ਚੁੱਕੇ ਆ। ਪਰ ਜਿਹੜੇ ਸਾਡੇ ਵਰਗੇ ਫਾਊਂਡਰ ਬੰਦੇ ਆ ਜਾਂ ਜਿਹੜੇ ਅਰਵਿੰਦ ਕੇਜਰੀਵਾਲ ਦੀ ਸੋਚ ਨਾਲ ਸਹਿਮਤ ਆ, ਜਿਹਨਾਂ ਨੂੰ ਪਤਾ ਵੀ ਇਹ ਪਾਰਟੀ ਕੀ ਹੈ, ਸਾਡਾ ਟਾਸਕ ਕੀ ਹੈ, ਅਸੀਂ ਕੋਈ ਨਹੀਂ, ਸਾਡੀ ਕੋਸ਼ਿਸ਼ ਜਾਰੀ ਹੈ। ਹੌਲੀ ਹੌਲੀ ਤੁਸੀਂ ਵੇਖੋਗੇ ਇਸੇ ਸਮਾਜ 'ਚ, ਇਸੇ ਸ਼ਹਿਰ 'ਚ ਹੀ ਜਿਨ੍ਹਾਂ ਨੇ ਵੀ ਗੰਦ ਪਾਇਆ ਵਾ ਜਾਂ ਜੋ ਗੰਦ ਪਾ ਰਹੇ ਨੇ, ਜਿਨ੍ਹਾਂ ਨੇ ਪਾਇਆ ਸੀਗਾ, ਉਹ ਕੱਲਾ ਕੱਲਾ ਨੰਗਾ ਹੋਊਗਾ ਤੁਹਾਡੇ ਸਾਹਮਣੇ, ਦੇਖ ਲਿਓ। ਇਹ ਬਖਸ਼ਿਆ ਨਹੀਂ ਜਾਊਗਾ ਜੀ, ਇਹ ਲੋਕਾਂ ਦੇ ਪੈਸੇ ਆ, ਇਹ ਐਂ ਬਖਸ਼ਿਆ ਨਹੀਂ ਜਾਊਗਾ। ਅਸੀਂ ਰਾਜਨੀਤੀ 'ਚ ਆਏ ਹਾਂ, ਅਸੀਂ ਆਪਦਾ ਸੇਵਾ ਕਰਨ ਆਏ ਹਾਂ, ਅਸੀਂ ਕੋਈ ਭੁੱਖੇ ਘਰੇ ਨਹੀਂ। ਅਸੀਂ ਮਹਾਰਾਜ ਦੀ ਕਿਰਪਾ ਨਾਲ ਮੇਰੇ ਕੋਲ ਜ਼ਮੀਨ ਜਾਇਦਾਦ ਆ, ਸ਼ੋਰੂਮ ਹੈ, ਸਭ ਕੁਛ ਹੈ, ਬੱਚੇ ਮੇਰੇ ਕੈਨੇਡਾ ਸੈੱਟ ਆ, ਮੈਨੂੰ ਕੋਈ ਭੁੱਖ ਨਹੀਂ, ਨਾ ਮੈਂ ਪੈਸੇ ਕਮਾਉਣ ਵਾਸਤੇ ਰਾਜਨੀਤੀ ਨਹੀਂ ਆਇਆ। ਪਰ ਇੱਥੇ ਬਹੁਤ ਲੋਕਾਂ ਦੀ ਘਟੀਆ ਸੋਚ ਇਹ ਆ ਜੋ ਪੈਸਾ ਸੋਚ ਕਮਾਉਣ ਦੀ ਸੋਚ ਕਰਕੇ ਇਹਦੇ 'ਚ ਆਉਂਦੇ ਆ, ਜਿਨ੍ਹਾਂ ਕਰਕੇ ਅਜੇ ਹਾਲ।
AJAY SHARMA ਨੇ ਤਾਂ ਨਾਮ ਵੀ ਕਮਾ ਲਿਆ ਆਦਮੀ ਪਾ- ਪਾਰਟੀ 'ਚ, ਆਮ ਆਦਮੀ ਪਾਰਟੀ 'ਚ ਉਹਨਾਂ ਨੂੰ ਜੌਬ ਵੀ ਮਿਲ ਗਈ, ਲੈਂਡ ਲੈਂਡ ਸਕੇਲ ਇੰਡਸਟਰੀ ਦੇ ਤੁਸੀਂ ਡਾਇਰੈਕਟਰ ਵੀ ਹੋ। ਫਿਰ AJAY SHARMA ਇਸ ਤੋਂ ਉੱਪਰ ਕੀ ਚਾਹੁੰਦਾ ਹੁਣ?
ਦੇਖੋ ਜੀ, ਹਲੇ ਤਾਂ ਕੁਛ ਸਾਰਾ ਦੇਸ਼ ਪਿਆ ਬਦਲਣ ਵਾਸਤੇ।
AJAY SHARMA ਨੂੰ ਤਾਂ ਸਾਰਾ ਕੁਝ ਮਿਲ ਰਿਹਾ, AJAY SHARMA ਕੀ ਬਦਲਣਾ ਚਾਹੁੰਦਾ?
ਦੇਖੋ ਜੀ, ਜੇ ਮੈਂ ਮੈਂ ਇਕੱਲਾ ਆਪਦੇ ਲਈ ਸੋਚਣਾ ਹੁੰਦਾ, ਮੈਂ ਕਰੋੜਪਤੀ ਸੀ, ਮੇਰਾ ਕਾਰੋਬਾਰ ਸੈੱਟ ਸੀ, ਮੇਰੇ ਬੱਚੇ ਸੈੱਟ ਸੀ, ਮੇਰੀ ਨੈਟ ਇਨਕਮ ਹੈ, ਮੈਨੂੰ ਰੈਂਟਲ ਇਨਕਮ ਹੈ, ਮੈਨੂੰ ਕੀ ਲੋੜ ਸੀ ਇਸ ਪੰਗੇ 'ਚ ਪੈਣ ਦੀ? ਮੇਰੇ ਤੇ ਪਰਚੇ ਹੋਏ ਆ ਤਿੰਨ ਤਿੰਨ ਚਾਰ ਚਾਰ। ਹੁਣ ਵੀ ਤੁਹਾਨੂੰ ਪਤਾ ਮੈਂ ਮੋਗਾ ਆਰਟਸ ਕਲੱਬ ਦਾ ਪ੍ਰੈਜ਼ੀਡੈਂਟ ਹਾਂ, ਪਿਛਲੇ ਅਠਾਈ ਸਾਲ ਤੋਂ ਰਾਮਲੀਲਾ ਖੇਡਦਾ ਹਾਂ।
ਤੁਸੀਂ ਰਾਮਲੀਲਾ 'ਚ ਰੋਲ ਵੀ ਬਹੁਤ ਕੀਤੇ ਨੇ ਮੈਂ ਸੁਣਿਆ, ਹਨਾ?
ਹਾਂ, ਰੋਲ ਮੈਂ ਅਠਾਰਾਂ ਸਾਲ ਰਾਵਣ ਦਾ ਰੋਲ ਵੀ ਕੀਤਾ।
ਬੜੀ ਤੁਹਾਡੀ ਸ਼ਰਧਾ ਭਾਵਨਾ, ਕਹਿੰਦੇ ਰਾਮ ਰਾਮ ਜੀ ਦੇ ਪ੍ਰਤੀ ਤੁਸੀਂ ਬਹੁਤ ਸਾਰਿਆਂ ਨੂੰ ਪਰਸੋ
ਬੜੀ ਕਿਰਪਾ ਜੀ ਭਗਵਾਨ ਰਾਮ ਦੀ।
ਸਾਰਿਆਂ ਦੇ ਸਾਰਿਆਂ ਨਾਲ ਤੁਸੀਂ ਸਾਰਿਆਂ ਨੂੰ ਜਾਗਰੂਕ ਵੀ ਕਰਦੇ ਹੋ ਰਾਮਲੀਲਾ ਕਰਕੇ ਵੀ ਭਗਵਾਨ ਰਾਮ ਜੀ ਨਾਲ ਜੁੜੋ, ਉਹਨਾਂ ਦੀ ਲੀਲਾ ਨੂੰ ਜਾਣੋ, ਹਨਾ?
ਹਰ ਸਾਲ ਅਸੀਂ ਰਾਮ ਲੀਲਾ ਕਰਦੇ ਹਾਂ ਜੀ, ਰੱਬ ਭਗਵਾਨ ਰਾਮ ਦੀ, ਮੋਗਾ ਆਰਟਸ ਕਲੱਬ ਵੱਲੋਂ ਤੇ ਮੋਗਾ ਮੰਡੀ 'ਚ ਕਰਦੇ ਹਾਂ ਜੀ, ਹਨੂੰਮਾਨ ਜੀ ਦੀ ਮੂਰਤੀ ਕੋਲੇ। ਬਹੁਤ ਕਿਰਪਾ ਭਗਵਾਨ ਦੀ। ਉਹ ਹੋ ਸਕਦਾ ਸਾਡੀ ਉਹ ਸੇਵਾ ਹੀ ਸਾਡੇ ਸਾਥੀਆਂ ਨੂੰ ਤੇ ਸਾਨੂੰ ਅੱਜ ਤੱਕ ਬਚਾਈ ਰੱਖੀ ਹੈ, ਜਿਨ੍ਹਾਂ ਨੇ ਸਾਨੂੰ ਇੱਕ ਪ੍ਰੋਟੈਕਸ਼ਨ ਦਿੱਤੀ ਹੈ।
ਚਲੋ ਆਪਾਂ ਅ, ਰਾਜਨੀਤਿਕ ਮੁੱਦੇ ਤੋਂ ਤੁਸੀਂ ਧਾਰਮਿਕ ਵਾਲੇ ਪਾਸੇ ਆ ਜਾਂਦੇ ਹਾਂ। ਤੁਸੀਂ ਮੈਂ ਤੁਹਾਡੇ ਬਾਰੇ ਵੀ ਜਾਣਨਾ ਚਾਹੁੰਦਾ, ਤੁਸੀਂ ਰੋ ਅ, ਭਗਵਾਨ ਰਾਮ ਜੀ ਨੂੰ ਲੈ ਕੇ ਬਹੁਤ ਆਗਿਆ ਪਾਲਨ ਕਰਦੇ ਸੀ ਉਹ ਆਪਦੇ ਮਾਂ ਪਿਓ ਦਾ, ਉਵੇਂ ਮੈਂ ਸੁਣਿਆ ਤੁਸੀਂ ਵੀ ਬਹੁਤ ਆਪਦੇ ਮਾਂ ਪਿਓ ਦੀ ਬਹੁਤ ਸੇਵਾ ਕੀਤੀ ਹੈ, ਬਹੁਤ ਤੁਸੀਂ ਉਹਨਾਂ ਦੇ ਅ, ਆਪਦੇ ਮਾਂ ਪਿਓ ਪਿੱਛੇ ਸਾਰਿਆਂ ਨੂੰ ਜਿਵੇਂ ਤੁਸੀਂ ਕੀਤੀ ਉਵੇਂ ਤੁਸੀਂ ਸਾਰਿਆਂ ਨੂੰ ਕਹਿੰਦੇ ਹੋ ਵੀ ਮਾਂ ਪਿਓ ਹੀ ਜ਼ਰੂਰੀ ਹੈ, ਵੀ ਉਸ ਰੱਬ ਨਾਲੋਂ ਪਹਿਲਾਂ ਮਾਂ ਪਿਓ, ਤੁਸੀਂ ਹਰੇਕ ਨੂੰ ਸਮਝਾਉਂਦੇ ਹੋ। ਕੀ ਦੋ ਗੱਲਾਂ ਮਾਂ ਪਿਓ ਦੇ ਉੱਤੇ ਵੀ ਤੁਸੀਂ ਸਾਨੂੰ?
ਵੇਖੋ ਜੀ, ਮੈਂ ਇੱਕ ਤਾਂ ਹੁੰਦਾ ਬੰਦਾ ਕਹਿੰਦਾ, ਮੇਰੇ ਗੁਆਂਢ ਜਿੱਥੇ ਮੈਂ ਪੈਦਾ ਹੋਇਆ, ਮੈਂ ਮੋਗਾ ਸਰਕਾਰੀ ਹਸਪਤਾਲ ਦੀ ਪੈਦਾਇਸ਼ ਹੈ, ਗਰੀਬ ਘਰ ਦਾ ਬੱਚਾ, ਤੇ ਜਿੱਥੇ ਮੈਂ ਰਹਿੰਦਾ ਉੱਥੇ ਸਾਡੇ ਗੁਆਂਢ ਪੰਡਿਤ ਸ਼ਾਮ ਲਾਲ ਜੀ ਹਲੇ ਜਿਉਂਦੇ ਆ, ਜਿਹੜੇ ਕਾਂਗਰਸ ਦੇ ਜ਼ਿਲ੍ਹਾ ਦੇ ਪ੍ਰਧਾਨ ਵੀ ਰਹੇ ਨੇ, ਪੁਰਾਣੇ ਮੈਂਬਰ ਨੇ। ਮੇਰੇ ਨਾਲ ਦਾ ਦੂਜਾ ਘਰ ਉਹਨਾਂ ਦਾ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛ ਵੀ ਸਕਦੇ ਹੋ।
ਮੈਂ ਆਪਦੇ ਮਾਂ ਪਿਓ ਦੀ ਸੇਵਾ ਜਿੰਨੀ ਮੇਰੀ ਸਮਰੱਥਾ ਸੀ ਮੈਂ ਉਦੋਂ ਵੀ ਜ਼ਿਆਦਾ ਕੀਤੀ, ਕਿਉਂਕਿ ਮੈਂ ਇਹ ਸੋਚਦਾ ਸੀ ਕਿਉਂਕਿ ਜੇ ਮੈਨੂੰ ਇਸ ਦੁਨੀਆ 'ਤੇ ਮੈਂ ਆਇਆ ਆਪਦੇ ਮਾਂ ਬਾਪ ਕਰਕੇ ਹੀ ਆਇਆ, ਠੀਕ ਹੈ। ਮੈਂ ਆਪਦੇ ਵੱਲੋਂ ਕਦੇ ਕੋਈ ਕਸਰ ਨਹੀਂ ਛੱਡੀ। ਤੁਹਾਨੂੰ ਵੀ ਪਤਾ, ਤੁਸੀਂ ਮੈਨੂੰ ਜਾਣਦੇ ਹੋ ਸ਼ਹਿਰ ਦੇ ਤੌਰ 'ਤੇ ਵੀ, ਵੀ ਤੁਹਾਨੂੰ ਪਤਾ ਵੀ ਮੈਂ ਕਿੰਨਾ ਕੁ ਜਾਂ ਤੁਸੀਂ ਪਤਾ ਵੀ ਕਰ ਸਕਦੇ ਹੋ। ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ। ਮੇਰੇ ਡੈਡੀ ਨੂੰ ਕੈਂਸਰ ਹੋ ਗਿਆ ਸੀ, ਮੋਗਿਓਂ ਜਵਾਬ ਮਿਲ ਗਿਆ ਸੀ। ਮੈਂ ਉੱਥੇ ਤਿੰਨ ਮਹੀਨੇ 'ਚ ਪੀ ਜੀ ਆਈ ਰਿਹਾ, ਉਹਨਾਂ ਦਾ ਆਪਰੇਸ਼ਨ ਕਰਵਾਇਆ। ਉਹਨਾਂ ਟਾਈਮਾਂ 'ਚ ਪੈਸੇ ਵੀ ਉਨੇ ਕੁ ਹੁੰਦੇ ਸੀ, ਪੰਜ ਸੱਤ ਲੱਖ ਰੁਪਈਆ ਸੀ। ਉਹ ਜਿੰਨੇ ਕੁ ਮੇਰੀ ਪੂੰਜੀ ਸੀ ਮੈਂ ਹੌਲੀ ਹੌਲੀ ਫੜ ਦੜ ਕੇ ਹੇਠਾਂ ਉੱਤਰ ਲਾ ਕੇ ਡੈਡੀ ਬਚਾ ਲਏ। ਉਹ ਤੋਂ ਬਾਅਦ ਮੇਰੇ ਪਿਤਾ ਜੀ ਸੱਤ ਸਾਲ ਹੋਰ ਧਰਤੀ 'ਤੇ ਰਹੇ, ਜਿਉਂਦੇ ਰਹੇ।
ਪੁੱਤ ਨੇ ਸੇਵਾ ਕੀਤੀ, ਪਿਓ ਦੀ ਕੰਮ ਆਈ।
ਉਹ ਮੈਂ ਤਾਂ ਤੁਹਾਨੂੰ ਕਹੂੰਗਾ ਜੀ, ਦੇਖੋ ਮਾਂ ਪਿਓ ਜਿਉਂਦੇ ਜੀ ਆ, ਜਿੰਨੀ ਦੇਰ ਹੈਗੇ ਆ ਉਹਨਾਂ ਦਾ ਨਿੱਘ ਮਾਣ ਲਓ। ਉਹ ਤੋਂ ਬਾਅਦ ਫਿਰ ਬਹੁਤ ਯਾਦ,
ਇਹ ਤਾਂ ਸੱਚ ਹੈ ਜੀ, ਇਹ ਤਾਂ ਸੱਚ ਹੈ ਜੀ, ਜੇ ਮਾਂ ਦੀ ਲੋੜ ਹੈ ਤੇ ਉਸ ਤੋਂ ਵੱਧ ਪਿਓ ਦੀ ਲੋੜ ਆ।
ਉਹ ਤੋਂ ਬਾਅਦ ਫਿਰ ਯਾਦ ਬਹੁਤ ਆਉਂਦੇ ਜੀ, ਫਿਰ ਦਿਸਦੇ ਨਹੀਂ ਦੁਨੀਆ 'ਤੇ।
ਚਲੋ ਤੁਸੀਂ ਭਾਵੁਕ ਨਾ ਹੋ, ਆਪਾਂ ਮਾਂ ਪਿਓ ਦੇ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਆਪਣੇ ਸਿਰ ਤੇ ਰਵੇ। ਇਹ ਤਾਂ ਹੈ, ਮਾਂ ਪਿਓ ਕਦੇ ਇੱਕ ਵਾਰੀ ਚਲੇ ਜਾਣ ਕਹਿੰਦੇ ਮਿਲਦੇ ਨਹੀਂ ਮੁੜ ਕੇ, ਚਾਹੇ ਜਿਹੜੇ ਮਰਜ਼ੀ ਮਾਂ ਪਿਓ ਤੁਸੀਂ ਬਣਾ ਲਓ, ਪਰ ਜੋ ਮਾਂ ਪਿਓ ਤੁਹਾਡੇ ਸੀ ਉਹ ਮਾਂ ਪਿਓ ਕਦੇ ਨਹੀਂ ਮਿਲ ਸਕਦੇ। ਸੱਚ ਹੈ ਜੀ। ਚਲੋ ਮੈਂ ਤੁਹਾਡੇ ਨਾਲ ਅ, ਆਪਾਂ ਅ, ਮਾਂ ਪਿਓ ਦੀ ਗੱਲ ਕਰ ਰਹੇ ਹਾਂ ਤੇ ਮੈਂ ਤੁਹਾਡੇ ਕੋਲੋਂ ਕੁਝ ਹੋਰ ਵੀ ਜਾਣਨਾ ਚਾਹੂੰਗਾ ਵੀ ਤੁਸੀਂ ਵੀ ਮਾਂ ਪਿ- ਮਾਂ ਪਿਓ ਏ ਬੱਚਿਆਂ ਦੇ, ਤੁਸੀਂ ਆਪਦੇ ਬੱਚੇ ਵੈਲ ਸੈਟਲਡ ਕਰ ਲਏ ਬਾਹਰ ਕੈਨੇਡਾ ਦੇ ਵਿੱਚ, ਫੋਰਨ ਦੇ ਵਿੱਚ, ਬਹੁਤ ਤੁਸੀਂ ਆਪਦੀ ਜ਼ਿੰਦਗੀ ਨਾਲ ਜੱਦੋ-ਜਹਿਦ ਕਰਕੇ ਆਪਦੇ ਆਪ ਆਪਦੇ ਆਪ ਨੂੰ ਸੈੱਟ ਕਰਕੇ ਅੱਜ ਇਸ ਮੁਕਾਮ ਤੇ ਆ ਗਏ। ਕੀ ਤੁਸੀਂ ਆਪਦੇ ਬੱਚਿਆਂ ਤੋਂ ਉਹ ਪਿਆਰ, ਉਹ ਚੀਜ਼ਾਂ ਕਰਦੇ ਹੋ ਜੋ ਤੁਸੀਂ ਆਪਦੇ ਪਿਓ ਨਾਲ ਕੀਤੀਆਂ? ਆਪਾਂ ਮੁੱਦੇ ਤੋਂ ਥੋੜ੍ਹਾ ਜਿਹਾ ਪਾਸੇ ਹੋ ਜਾਈਏ, ਤੁਸੀਂ ਭਾਵੁਕ ਹੋ ਗਏ।
ਮੈਂ ਜਿਵੇਂ ਗੱਲ ਕਰਦਾ ਵਾਂ ਵੀ ਆਪਣਾ ਕੰਮ ਸੀਗਾ, ਆਪਣੀ ਆਪਣਾ ਫਰਜ਼ ਸੀਗਾ ਆਪਣੇ ਮਾਂ ਬਾਪ ਦੀ ਸੇਵਾ ਕਰਨਾ, ਹੈ ਨਾ। ਉਹਨਾਂ ਨੇ ਆਪਾਂ ਨੂੰ ਪੈਦਾ ਕੀਤਾ, ਆਪਣੀ ਸਿਰ ਜ਼ਿੰਮੇਵਾਰੀਆਂ ਸੀ, ਆਪਾਂ ਉਹਨਾਂ ਨੂੰ ਸੰਭਾਲਿਆ, ਉਹ ਬਿਮਾਰ ਰਹੇ, ਉਹਨਾਂ ਦੀ ਸੇਵਾ ਕੀਤੀ, ਕਰਨੀ ਬਣਦੀ ਆ। ਮੈਂ ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਹਰ ਬੱਚੇ ਨੂੰ, ਭਲਾ ਮੇਰੇ ਵੀ ਆ, ਭਲਾ ਉਹ ਕੋਈ ਵੀ ਆ, ਉਹਨਾਂ ਨੂੰ ਆਪਦੇ ਮਾਂ ਪਿਓ ਦੀ।
ਪਰ ਪਰ ਅੱਜ ਪੈਸੇ ਦੇ ਦੌਰ ਨੂੰ ਲੈ ਕੇ ਸਭ ਕੈਨੇਡਾ ਨੂੰ ਜਾ ਰਹੇ ਆ, ਬਾਹਰ ਨੂੰ ਜਾ ਰਹੇ ਆ, ਪਰ ਇੱਥੇ ਜਿਹੜੇ ਮਾਂ ਪਿਓ ਆ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਬੱਚੇ ਮਾਂ ਪਿਓ ਦੀ ਉਵੇਂ ਕਰਨਗੇ ਜਿਵੇਂ ਅਸੀਂ ਕਰਦੇ ਸੀਗੇ। ਮੈਨੂੰ ਨਹੀਂ ਲਾ ਉਮੀਦ ਹੈਗੀ ਵੀ ਜੇ ਬੱਚੇ ਆਪਾਂ ਕੈਨੇਡਾ ਸੈੱਟ ਕਰਤੇ ਤੇ ਬੱਚੇ ਆਪਣੇ ਕੋਲੋਂ ਨਹੀਂ, ਬੱਚਿਆਂ ਦਾ ਪਿਆਰ 'ਚ ਫਰਕ ਪੈ ਰਿਹਾ ਵੀ ਬੱਚੇ ਮਾਂ ਪਿਓ ਤੋਂ ਦੂਰ ਹੋ ਰਹੇ ਆ, ਮੋਹ ਟੁੱਟ ਰਿਹਾ ਬੱਚਿਆਂ ਦਾ ਮਾਂ ਪਿਓ ਤੋਂ। ਬੱਚੇ ਬਿਮਾਰ ਹੋਣ ਫੋਨ ਤੇ ਪੁੱਛ ਲੈਣਗੇ ਤੁਸੀਂ ਠੀਕ ਹੋ, ਦਵਾਈ ਲੈ ਲਈ, ਅਦਰਵਾਈਜ਼ ਕੀ ਹੈ, ਕੁਛ ਨਹੀਂ। ਪਰ ਕਿਤੇ ਨਾ ਕਿਤੇ ਆਪਾਂ ਇਸ ਚੀਜ਼ ਤੋਂ ਆਪ ਤੇ ਆਪ ਆਪਦੇ ਤੋਂ ਬੱਚਿਆਂ ਨੂੰ ਦੂਰ ਕਰਕੇ ਆਪਾਂ ਆਉਣ ਆਉਣ ਵਾਲਾ ਆਪਣਾ ਭਵਿੱਖ ਖਰਾਬ ਕਰ ਰਹੇ ਹਾਂ। ਆਪਾਂ ਇਕੱਲੇ ਹੀ ਰਹਿ ਜਾਂਗੇ ਉਸ ਚਾਰ ਦੀਵਾਰੀ ਦੇ ਵਿੱਚ ਘਰ 'ਚ, ਜਿਹੜੇ ਆਪਾਂ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ।
ਸਹੀ ਹੈ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਨਾ ਇਹ ਹਾਲਾਤਾਂ ਦੀ ਮਜਬੂਰੀ ਵੀ ਬਣ ਗਈ ਸੀ, ਕਿਉਂਕਿ ਬੱਚਿਆਂ ਨੂੰ ਆਪਦਾ ਫਿਊਚਰ ਇੱਥੇ ਦਿਸਦਾ ਨਹੀਂ ਸੀ।
ਬੱਚਿਆਂ ਨੂੰ ਲੱਗਦਾ ਸੀ ਵੀ ਮੈਂ ਇੱਥੇ ਕੁਛ ਕਰ ਨਹੀਂ ਪਾਊਂਗਾ, ਬੱਚੇ ਕਾਮਯਾਬ ਉੱਥੇ ਹੋਏ ਵੀ ਹੈ, ਹੋ ਵੀ ਰਹੇ ਹੈ, ਜਿਹੜੇ ਬੱਚੇ ਨੇ ਧਾਰਿਆ। ਦੂਸਰੀ ਗੱਲ ਇਹ ਹੈ ਵੀ ਜਿਹੜੇ ਬੱਚਿਆਂ ਨੇ ਕਰਨਾ ਵਾ ਸੇਵਾ, ਉਹਨਾਂ ਨੇ ਕਰ ਹੀ ਦੇਣੀ ਹੈ, ਦੂਰੋਂ ਵੀ ਕਰ ਦੇਣੀ ਹੈ, ਨੇੜੋਂ ਵੀ ਕਰ ਦੇਣੀ ਹੈ। ਮੇਰੀ ਬੱਚਿਆਂ ਨਾਲ ਰੋਜ਼ ਹੀ ਤਕਰੀਬਨ ਫੋਨ 'ਤੇ ਗੱਲ, ਵੀਡੀਓ ਕਾਲ 'ਤੇ ਹੋ ਹੀ ਜਾਂਦੀ ਬਾਹਰਲੇ ਬੱਚਿਆਂ ਨਾਲ।
ਮੈਂ ਉਹੀ ਕਹਿ ਰਿਹਾ, ਬਸ ਫੋਨ ਤੇ ਵੀਡੀਓ ਕਾਲ ਤੇ ਹੋ। ਕਿਵੇਂ ਬੱਚਾ ਭਾਵੁਕ ਨਹੀਂ ਹੋਊਗਾ ਉੱਥੇ ਵੀ ਹਰ ਚੀਜ਼ ਮੌਕੇ ਦੇ ਮਾਂ ਪਿਓ ਕੋਲ ਹੋਣ, ਵੀ ਅਸੀਂ ਸਵੇਰੇ ਜਾਈਏ ਤਾਂ ਮਾਂ ਮਾਂ ਸਾਡੀ ਕਵੇ ਵੀ ਆਲਾ ਪੁੱਤ ਰੋਟੀ ਖਾ ਕੇ ਜਾ, ਵੀ ਤੇਰੇ ਲਈ ਪਾਈ ਪਈ ਹੈ। ਇੱਥੇ india 'ਚ ਤਾਂ ਇਹ ਚੀਜ਼ ਮਿਲਦੀ ਸੀ ਵੀ ਆ ਮਾਂ ਬੱਚੇ ਨੇ ਤਿਆਰ ਹੋਣ ਤੋਂ ਪਹਿਲਾਂ ਪਹਿਲਾਂ ਮਾਂ ਨੇ ਰੋਟੀ ਉਹਦੇ ਟੇਬਲ ਤੇ ਰੱਖ ਦੇਣੀ ਹੈ ਵੀ ਮੇਰਾ ਪੁੱਤ ਖਾ ਕੇ ਜਾਊਗਾ। ਤੇ ਹੁਣ ਮਾਂ ਉਡੀਕਦੀ ਇੱਥੇ ਬੈਠੀ ਵੀ ਮੇਰਾ ਪੁੱਤ ਨੇ ਰੋਟੀ ਉੱਥੇ ਖਾਧੀ ਕਿ ਨਹੀਂ ਖਾਧੀ, ਫੋਨ ਲਾ ਕੇ ਪੁੱਛੂ, ਤੇ ਪੁੱਤ ਭਾਵੇਂ ਉੱਥੇ ਭੁੱਖਾ ਡਿਊਟੀ ਤੇ ਚਲਾ ਜਾਵੇ, ਪਰ ਬੱਚਾ ਵੀ ਉੱਥੇ ਮਾਂ ਪਿਓ ਨੂੰ ਮਿਸ ਕਰਦਾ ਤੇ ਆਪਾਂ ਵੀ ਕਰਦੇ ਇੱਥੇ। ਪਰ ਇਹ ਕੀ ਆਉਣ ਵਾਲਾ ਟਾਈਮ, ਮੈਂ ਇਹ ਸੋਚ ਰਿਹਾ ਆਉਣ ਵਾਲਾ ਟਾਈਮ ਕੀ ਇਹ ਸਹੀ ਰਹੂਗਾ ਜਿਹੜੇ ਬਜ਼ੁਰਗ ਰਹਿ ਜਾਣਗੇ ਇੱਥੇ?
ਦੇਖੋ ਜੀ, ਮੈਂ ਤਾਂ ਜਿਵੇਂ ਪੁਰਾਣੇ ਦੇ ਕਹਿਣ ਵਾਂਗੂ ਤੁਹਾਨੂੰ ਵੀ ਪਤਾ ਵੀ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਚਾਰ ਬੇਟੇ ਬੇਟੀ ਆ।
ਹਾਂਜੀ।
ਇੱਕ ਬੇਟਾ ਮੈਂ ਇੱਥੇ ਰੱਖਣਾ, ਬਾਕੀ ਤਕਰੀਬਨ ਤਿੰਨ ਬਾਹਰ, ਇੱਕ ਚੱਲਾ। ਉਹ ਉਹ ਕਹਿੰਦਾ ਇਸੇ ਕਰਕੇ ਇੱਕ ਬੇਟਾ ਇੱਥੇ ਆ ਵੀ ਉਹ ਸ਼ਾਇਦ ਸਾਨੂੰ ਸੰਭਾਲਣ ਵਾਸਤੇ, ਹਾਂ ਵੀ ਮੈਂ ਵੀ ਸੇਵਾ ਕਰ ਸਕਾਂ ਮਾਂ ਪਿਓ ਦੀ ਜਾਂ ਦੂਜਾ ਤੀਜਾ।
ਕੋਲੋਂ ਰਹੋ।
ਬਾਕੀ ਬਾਹਰਲੇ ਬੱਚੇ ਵੀ ਇਨ ਟੱਚ ਆ।
ਪਰ ਤੁਸੀਂ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਬਾਰੇ ਕੁਝ ਦੱਸੋ ਵੀ ਉਹ ਉਹਨਾਂ ਲਈ ਇਹ ਸਹੀ ਹੈ ਵੀ ਬੱਚੇ ਮਾਂ ਪਿਓ ਨੂੰ ਛੱਡ ਕੇ ਜਾਣਾ? ਇਹ ਵੀ ਤੁਹਾਡੇ ਲਈ ਇੱਕ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰ ਹੋ, ਤੁਹਾਨੂੰ ਇਸ ਚੀਜ਼ ਬਾਰੇ ਵੀ ਬੱਚਿਆਂ ਨੂੰ ਕਹਿਣਾ ਚਾਹੀਦਾ ਵੀ ਕੈਨੇਡਾ ਤੁਹਾਡਾ ਇੱਥੇ ਹੀ ਆ, ਅਮਰੀਕਾ ਅਮਰੀਕਾ ਤੁਹਾਡਾ ਇੱਥੇ ਹੀ ਹੈ ਜੇ ਤੁਸੀਂ ਮਾਂ ਪਿਓ ਦੇ ਨਾਲ ਹੋ।
ਮੈਂ ਪੂਰੀ ਤਰ੍ਹਾਂ ਇਸ ਗੱਲ ਨਾਲ ਸਹਿਮਤ ਨਹੀਂ ਗਾ। ਸਹਿਮਤ ਇਸ ਲਈ ਨਹੀਂ ਗਾ ਕਿਉਂਕਿ ਦੇਖੋ, ਦਿਲ 'ਚੋਂ ਬੱਚੇ ਮਾਂ ਬਾਪ ਦੇ ਦਿਲ ਦੇ ਟੁਕੜੇ ਹੁੰਦੇ ਆ। ਭਲਾ ਬੱਚੇ ਇੱਕ ਹੋਣ, ਦੋ ਹੋਣ, ਪੰਜ, ਚਾਰ ਹੋਣ, ਜਿੰਨੇ ਵੀ ਹੋਣ ਬੱਚੇ, ਆਪਾਂ ਵੀ ਪੰਜ ਭੈਣ ਭਰਾ ਸੀ। ਅਤੇ ਉਹਦੇ 'ਚ ਇਹ ਹੁੰਦਾ ਵੀ ਮਾਂ ਪਿਓ ਦਾ ਦਿਲ ਨਹੀਂ ਕਰਦਾ, ਬੱਚਿਆਂ ਦੀ ਅਤੇ ਮਾਂ ਪਿਓ ਦੀ ਮਜਬੂਰੀ ਬਣ ਜਾਂਦੀ ਹੈ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ, ਕਿਉਂਕਿ ਬੱਚੇ ਚਾਹੁੰਦੇ ਆ ਵੀ ਮੇਰਾ ਫਿਊਚਰ ਬਰਾਈਟ ਹੋਵੇ, ਮੈਂ ਸਕਸੈਸ ਹੋਵਾਂ life 'ਚ।
ਹਰ ਮਾਂ ਪਿਓ ਚਾਹੁੰਦਾ ਬੱਚੇ ਦਾ ਫਿਊਚਰ ਬਰਾਈਟ।
ਤੁਹਾਨੂੰ ਪਤਾ ਵੀ ਅਜੇ ਜੀ, ਬਾਪ ਦੀ ਵੀ ਇਹ ਖੁਆਇਸ਼ ਹੁੰਦੀ ਹੈ ਵੀ ਜਿਹੜੇ ਕਦਮਾਂ 'ਚ ਮੈਂ ਚੱਲ ਚੁੱਕਾ ਵਾਂ, ਮੇਰਾ ਬੇਟਾ ਮੈਦੂ ਵੀ ਉਦੋਂ ਵੀ ਦੋ ਚਾਰ ਕਦਮ ਅੱਗੇ ਚੱਲੇ। ਉਹ ਤੁਹਾਨੂੰ ਜਿਵੇਂ ਉਹ ਮਾਂ ਤਾਂ ਆਪਦੇ ਮਤਲਬ ਕਹਿ ਵੀ ਕਧੇੜੀ ਚੱਕਦੀ ਹੈ ਬੱਚੇ ਨੂੰ ਅਤੇ ਬਾਪ ਆਪਦੇ ਮੋਢਿਆਂ 'ਤੇ ਬਿਠਾਉਂਦਾ, ਇਸੇ ਲਈ ਬਿਠਾਉਂਦਾ ਕਿ ਉਹਨੂੰ ਮੇਰੇ ਨਾਲੋਂ ਜ਼ਿਆਦਾ ਦੁਨੀਆ ਦੂਰ ਤੱਕ ਦਿਸੇ। ਤੋ ਕਿਉਂਕਿ ਮਤਲਬ ਬਾਕੀ ਹਾਲਾਤ ਬਣ ਜਾਂਦੇ ਆ, ਪਰ ਬੱਚੇ ਅੱਜ ਕੱਲ੍ਹ ਬਹੁਤ ਸਿਆਣੇ ਆ, ਐ ਨਹੀਂ ਹੈ। ਬੱਚੇ ਸੋਚਦੇ ਆ, ਬੱਚੇ ਆਪਦਾ ਫਿਊਚਰ ਵੀ ਸੋਚਦੇ ਆ, ਬੱਚੇ ਮਾਂ ਪਿਓ ਨਾਲ ਵੀ ਇਨ ਟੱਚ ਹੈ, ਪ੍ਰੋਪਰ ਗੱਲਾਂ ਕਰਦੇ ਬੱਚੇ। ਮੈਂ ਮੇਰੇ ਹਿਸਾਬ ਨਾਲ ਵੀ ਕੋਈ ਮਾੜਾ ਨਹੀਂ ਹੈ। ਆਪਦਾ ਫਿਊਚਰ ਬਣਾਉਣ ਵਾਸਤੇ ਆਪਾਂ ਮੁੱਢੋਂ ਹੀ, ਅੱਜ ਦੀ ਗੱਲ ਨਹੀਂ ਹੈ ਕੋਈ, ਅੱਜ ਥੋੜ੍ਹਾ ਟਰੈਂਡ ਜ਼ਿਆਦਾ ਹੋ ਗਿਆ ਕਰਕੇ ਲਾ ਲਓ, ਪਹਿਲਾਂ ਤੋਂ ਹੀ ਬੱਚੇ ਆਪਣੇ ਬਜ਼ੁਰਗ ਰਿਸ਼ਤੇਦਾਰ ਸਾਡੇ ਗੁਆਂਢ ਵਿੱਚ ਜੰਮੇ ਪਲਿਆ ਸੀ, ਬਾਹਰ ਲੋਕ ਸੈੱਟ ਆ, ਕੋਈ ਦਿੱਕਤ ਨਹੀਂ, ਆਉਂਦੇ ਆ ਸਾਲ ਬਾਅਦ ਆਉਂਦੇ ਆ, ਛੇ ਮਹੀਨੇ ਬਾਅਦ ਗੇੜਾ ਮਾਰਦੇ ਆ। ਬਾਕੀ ਹੌਲੀ ਹੌਲੀ ਸਭ ਸੈੱਟ ਹੋ ਜਾਊਗਾ ਜੀ, ਜਿਵੇਂ ਹਾਲਾਤਾਂ ਦੇ ਲੋਕੀ ਢਲ ਜਾਂਦੇ ਆ ਉਵੇਂ।
ਠੀਕ ਆ, ਹਾਲਾਤਾਂ ਨਾਲ ਲੋਕੀ ਢਲ ਜਾਂਦੇ ਆ, ਉਸ ਤਰ੍ਹਾਂ ਹੀ ਆਪਾਂ ਵੀ ਢਲ ਜਾਂਗੇ। ਠੀਕ ਆ, ਪਰ ਹਰੇਕ ਦੀ ਆਪਦੀ ਆਪਦੀ ਸੋਚ ਹੈ, ਪਰ ਕਈ ਅੱਜ ਕੱਲ੍ਹ ਦੀ ਸੋਚ ਦੀ ਸੋਚ ਜਿਹੜੀ ਪੀੜ੍ਹੀ ਆ, ਉਹ ਇਹ ਵੀ ਸੋਚ ਰਹੀ ਵੀ ਅਸੀਂ ਮਾਂ ਪਿਓ ਦੇ ਕੋਲੋਂ ਰਹੀਏ, ਜਿਵੇਂ ਕਿ ਤੁਹਾਡਾ ਬੇਟਾ ਉਹ ਸੋਚ ਰਿਹਾ ਵੀ ਮੈਂ ਆਪਦੇ ਬਾਪੂ ਨੂੰ ਛੱਡ ਕੇ ਨਾ ਜਾਵਾਂ। ਚਾਰ ਚਲੇ ਗਏ, ਇੱਕ ਕਹਿੰਦਾ ਮੈਂ ਕੋਲ ਰਵਾਂ, ਸੇਵਾ ਕਰਾਂ, ਪਰ ਪੰਜਾਂ ਦੇ ਵਿੱਚੋਂ ਇੱਕ ਦੀ ਸੋਚ ਤਾਂ ਬਣੀ।
ਉਹ ਕੈਨੇਡਾ ਗਿਆ, ਉਹਦਾ ਵੀਜ਼ਾ ਵੂਜ਼ਾ ਲੱਗਾ, ਜਾਇਆ ਘੁੰਮਿਆ, ਕਹਿੰਦਾ ਜੀ ਮੈਂ ਇੱਥੇ ਰਹੂੰਗਾ, ਤੁਹਾਡੇ ਨਾਲ ਹੀ ਸੇਵਾ ਕਰੂੰਗਾ। ਬਾਕੀ ਕਹਿੰਦਾ ਜੀ ਜਿਵੇਂ ਮਰਜ਼ੀ ਹੈ, ਮੈਂ ਤੁਹਾਡੇ ਨਾਲ ਹੀ ਹਾਂ। ਚਲੋ ਚਾਹੀਦਾ ਵੀ, ਮੈਂ ਵੀ ਸੋਚਿਆ ਵੀ ਮੈਂ ਕਰਮ ਵਾਲਾ ਵੀ ਮੇਰੇ ਕੋਲੇ ਪਰਮਾਤਮਾ ਨੇ ਇੰਨੇ ਦਿੱਤੇ ਵਧੀਆ ਬੱਚੇ, ਵੀ ਚਲੋ ਇੱਕ ਕੋਲੇ ਵੀ ਹੈਗਾ ਤੇ ਬਾਕੀ ਬਾਹਰ ਵੀ ਸੈੱਟ ਹੈਗੇ ਆ, ਤੇ ਉਹ ਸੋਚਦੇ ਵੀ ਆ, ਫਿਕਰ ਵੀ ਲਾਉਂਦੇ ਆ।
ਕਮਾਈ ਵੀ ਕੀਤੀ ਤੇ ਰੱਬ ਨੇ ਫਲ ਵੀ ਦਿੱਤਾ। ਦੇਖੋ, ਕਮਾਈ ਤਾਂ ਪੈਸਾ ਨਹੀਂ, ਕਮਾਈ ਸ਼ਾਇਦ ਇਹੀ ਹੈ ਵੀ ਤੁਹਾਡੇ ਬੱਚੇ ਤੁਹਾਡੇ ਨਾਲ ਆ।
ਬਿਲਕੁਲ। ਦੇਖੋ ਜੀ, ਮੈਂ ਇੱਕ ਹੋਰ ਗੱਲ ਦੱਸਾਂ ਅਜੇ ਜੀ, ਆਪਾਂ ਪੈਸੇ ਕਮਾ ਲੈਂਦੇ ਹਾਂ, ਮੇਰੀ ਪਰਸਨਲ ਸੋਚ ਹੈ ਇਹ, ਪੈਸੇ ਕਮਾਉਣੇ ਔਖੇ ਨਹੀਂ ਗੇ। ਤੁਸੀਂ ਪੈਸੇ ਠੱਗੀਆਂ ਮਾਰ ਕੇ, ਧੋਖੇ ਮਾਰ ਕੇ, ਕਿਸੇ ਦਾ ਹੱਕ ਮਾਰ ਕੇ ਜੇ ਕਮਾਉਂਦੇ ਆ ਨਾ, ਇਹ ਤੁਹਾਨੂੰ ਇੱਥੇ ਭਰਨਾ ਪੈਂਦਾ ਹੈ। ਤੁਹਾਡਾ ਬੱਚਾ ਨਸ਼ੇਬਾਜ਼ ਨਿਕਲ ਜੂਗਾ, ਬਿਮਾਰੀ ਤੁਹਾਡੇ ਘਰੇ ਆ ਜੂਗੀ, ਤੁਹਾਡਾ ਕੁਛ ਨਾ ਕੋਈ ਐਕਸੀਡੈਂਟ ਹੋ ਜਾ ਮੇਜਰ ਹੋ ਜੂਗਾ, ਤੁਸੀਂ ਅਪਾਹਜ ਹੋ ਜਾਓਗੇ, ਹੈਂ, ਤੁਹਾਡੇ ਮਤਲਬ ਕੋਈ ਨਾ ਕੋਈ ਇਹੋ ਜਿਹੀ ਮੁਸੀਬਤ ਆਊਗੀ, ਤੁਹਾਡੇ ਜਿਵੇਂ ਹੱਕ ਲੋਕਾਂ ਦੀ ਮਾਰੀ ਹੋਈ ਕਮਾਈ ਖਾਓਗੇ ਨਾ, ਤੁਹਾਡੀ ਉਵੇਂ ਨਿਕਲ ਜੂਗੀ, ਉਦੋਂ ਵੀ ਜ਼ਿਆਦਾ ਤੁਸੀਂ ਗਰੀਬ ਹੋ ਜਾਓਗੇ।
ਸੱਚ ਹੈ। ਠੱਗੀ ਮਾਰਿਆ ਪੈਸਾ ਕਦੇ ਰਾਸ ਨਹੀਂ ਆਇਆ।
ਰਾੜਾ ਸਾਹਿਬ ਵਾਲੇ ਸੰਤ ਕਹਿੰਦੇ ਹੁੰਦੇ, ਠੱਗੀ ਮਾਰ ਕੇ ਕੁਟੰਬ ਜਿਹੜੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੇ। ਤੇ ਆਪਾਂ ਤਾਂ ਅਜੇ ਜੀ ਤੁਹਾਨੂੰ ਪਤਾ ਵੀ ਹੱਕ ਸੱਚ ਦੀ ਕਮਾਈ ਕੀਤੀ ਆ। ਕੋਈ ਸ਼ਹਿਰ 'ਚ ਕਹਿ ਦੇਵੇ ਵੀ ਆਪਾਂ ਕਦੇ ਕਿਸੇ ਦੀ ਪੰਜੀ ਦੀ ਵੀ ਠੱਗੀ ਮਾਰੀ ਆ, ਸਾਡੀ ਤੀਜੀ ਪੀੜ੍ਹੀ ਆ ਗਈ ਪ੍ਰਾਪਰਟੀ ਦੇ ਕੰਮ 'ਚ ਵੀ, ਤੇ ਅਸੀਂ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਵੀ ਕੋਈ ਸਾਨੂੰ ਉਂਗਲ ਕਰਕੇ ਕਹਿ ਦੇਵੇ ਵੀ ਇਸ ਪਰਿਵਾਰ ਨੇ ਸਾਡੇ ਨਾਲ ਠੱਗੀ ਮਾਰੀ ਹੈ ਜਾਂ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਇਹ ਸਾਡੇ ਖੂਨ 'ਚ ਨਹੀਂ ਗਾ। ਅਸੀਂ ਤਾਂ ਜਿਹਦੇ ਨਾਲ ਖੜ੍ਹੇ ਹਾਂ ਜੀ, ਤਨੋਂ ਮਨੋਂ ਧਨੋਂ ਖੜ੍ਹੇ ਹਾਂ। ਆਮ ਆਦਮੀ ਪਾਰਟੀ ਸ਼ੁਰੂ ਕੀਤੀ ਆ, ਖੜ੍ਹੇ ਹਾਂ। ਹੋ ਸਕਦਾ ਜਿਹੜਾ ਮੁਕਾਮ ਮੈਨੂੰ ਮਿਲਣਾ ਚਾਹੀਦਾ ਨਾ ਮਿਲਿਆ ਹੋਵੇ, ਪਰਮਾਤਮਾ ਨੇ ਮੈਨੂੰ ਇਹਦੇ ਲਈ ਬਿਹਤਰ ਸੋਚਿਆ ਹੋਵੇ, ਪਰ ਮੈਂ ਇਹ ਪਾਰਟੀ ਮੇਰੀ ਹੈ, ਮੈਂ ਖੜ੍ਹੀ ਕੀਤੀ ਆ, ਮੈਂ ਨਾਲ ਆ।
ਕਦੇ ਮਨ ਨਹੀਂ ਦੁਖਿਆ ਪਾਰਟੀ ਤੋਂ ਵੀ ਪਾਰਟੀ ਨੇ ਮੈਨੂੰ ਆਹ ਅਹੁਦਾ ਦੇਣਾ ਸੀ ਉਹ ਦਿੱਤਾ ਨਹੀਂ, ਜਾਂ ਆਹ ਇੱਥੇ ਸੀਟ ਮੈਂ ਖ- ਲੜਨੀ ਸੀ, ਇੱਥੇ ਮੇਰਾ ਹੱਕ ਸੀ, ਕਦੇ ਮਨ ਨਹੀਂ ਦੁਖਿਆ ਤੁਹਾਡਾ?
ਮੈਂ ਦੱਸਦਾ, ਦੇਖੋ ਦੁਖਦਾ ਕਈ ਵਾਰੀ ਤਾਂ। ਮੈਂ ਇੱਕ ਗੱਲ ਤੁਹਾਨੂੰ ਸਿੰਪਲ ਜਿਹੀ ਦਿੰਦਾ, ਉਦਾਹਰਨ ਦਿੰਦਾ ਜ਼ਿੰਦਗੀ 'ਚ। ਕਹਿੰਦੇ ਬੰਦਾ ਉਦਾਸ ਕਿਉਂ ਹੁੰਦਾ, ਮਾਯੂਸ ਕਿਉਂ ਹੁੰਦਾ, ਮਾਯੂਸੀ ਕੀ ਹੈ, ਉਦਾਸੀ ਕੀ ਹੈ? ਉਦਾਸੀ ਇਹ ਹੈ ਵੀ ਜਦੋਂ ਆਪਾਂ ਕਿਸੇ ਤੋਂ ਉਮੀਦ ਲਾ ਲੈਂਦੇ ਹਾਂ ਵੀ ਯਾਰ ਮੈਨੂੰ ਆਹ ਕਰ ਦੂਗਾ ਇਹ, ਮੈਨੂੰ ਆਹ ਕਰ ਦੇਵੇ ਇਹ, ਹੈਂ, ਜਾਂ ਆਪਣਾ ਬੇਟਾ ਲਾ ਲਓ ਜਾਂ ਕੋਈ ਘਰ ਦੇ ਲਾ ਲਓ ਜਾਂ ਕੋਈ ਪਾਰਟੀ ਲਾ ਲਓ, ਜਦੋਂ ਤੁਸੀਂ ਉਹ ਤੋਂ ਆਸ ਲਾ ਲੈਂਦੇ ਆ ਨਾ ਵੀ ਮੇਰੇ ਤੋਂ ਯਾਰ ਆਹ ਹੋ ਜਾਵੇ ਤਾਂ ਆਪਾਂ ਐਂ ਹੋ ਜਾਊਗਾ, ਜਦੋਂ ਤੁਹਾਡੀ ਆਸ ਨਹੀਂ ਪੂਰੀ ਹੁੰਦੀ ਫਿਰ ਤੁਹਾਨੂੰ ਮਾਯੂਸੀ ਹੁੰਦੀ ਹੈ, ਤੁਹਾਨੂੰ ਉਦਾਸੀ ਹੁੰਦੀ ਹੈ, ਦੁੱਖ ਹੁੰਦਾ ਤੁਹਾਨੂੰ। ਨਹੀਂ ਆਸ ਕੀਤੀ ਹੋਈ ਨਹੀਂ ਆਪਾਂ, ਆਪਾਂ ਕਿਹਾ ਕੋਈ ਨਹੀਂ, ਜੋ ਪਰਮਾਤਮਾ ਨੇ ਕਰਮਾਂ 'ਚ ਲਿਖਿਆ ਮਿਲ ਜੂਗਾ।
ਅੱਛਾ, ਕੀ
ਆਪਾਂ ਤਾਂ ਇੱਕ ਆਮ ਆਦਮੀ ਪਾਰਟੀ ਲੈ ਕੇ ਆਉਣੀ ਸੀ। ਲੋਕੀ ਕਹਿੰਦੇ ਸੀ ਵੀ ਇਹਦਾ ਕੋਈ ਪਾਰਟੀ ਦਾ ਕੁਛ ਨਹੀਂ ਬਣਨਾ ਹੈ, ਇਹਦਾ ਕੋਈ ਦਿੱਲੀ ਜੋਗੀ ਹੋਈ ਆ। ਆਪਾਂ ਮਿਹਨਤ ਕੀਤੀ ਆ, ਪੰਜਾਬ 'ਚ ਵੀ ਤੁਹਾਡੇ ਸਾਹਮਣੇ ਆ।
ਤੁਹਾਡੇ ਸਾਹਮਣੇ ਦੋ ਵਾਰੀ ਇਲੈਕਸ਼ਨ ਹੋ ਗਏ ਐਮ ਐਲ ਏ ਦੇ, ਇੱਕ ਵਾਰੀ ਤਾਂ ਮਨ ਚ ਆਈ ਹੋਣੀ ਹੈ ਸੀਟ ਸ਼ਾਇਦ ਮੇਰੀ ਝੋਲੀ ਪੈ ਜਾਂਦੀ।
ਉਹ ਨਹੀਂ, ਐ ਤਾਂ ਵੇਖੋ ਜੀ, ਦਿਲ ਤਾਂ ਹੁੰਦਾ ਹੀ ਆ, ਮੈਂ ਕੋਈ ਰੱਬ ਨਹੀਂ ਗਾ। ਮਨ ਹੁੰਦਾ ਵਾ ਵੀ ਹੋ ਸਕਦਾ ਪਾਰਟੀ ਮੇਰੀ ਮਿਹਨਤ ਵੇਖੇ ਵੀ ਮੈਂ ਪਾਰਟੀ ਨੂੰ ਖੜੀ ਕੀਤੀ, ਸਾਰਾ ਢਾਂਚਾ ਮੇਰਾ ਬਣਾਇਆ, ਬੂਥ ਲੈਵਲ ਤੱਕ ਟੀਮਾਂ ਮੇਰੀਆਂ ਬਣਾਈਆਂ ਵੀ ਆ, ਪਿੰਡ ਪਿੰਡ ਜਾ ਕੇ ਜੁਆਇਨ ਕਰਾਏ ਬੰਦੇ। ਇੱਕ ਮੇਰੀ ਗੱਡੀ ਜਮਾਂ ਕਬਾੜ 'ਚ ਵੇਚੀ ਮੈਂ, ਤੁਹਾਨੂੰ ਪਤਾ ਹੀ ਇਹ ਤੋਂ ਪਹਿਲਾਂ ਵਾਲੀ ਗੱਡੀ ਸਕਾਰਪੀਓ ਮੈਂ ਜਮਾਂ ਕਬਾੜ 'ਚ ਵੇਚੀ ਹੈ। ਦੋ ਤੋਂ ਢਾਈ ਕਰੋੜ ਰੁਪਈਆ ਮੈਂ ਮਤਲਬ ਲਾ ਚੁੱਕਾ ਇਹ ਇਸ ਸੇਵਾ 'ਚ ਹੀ, ਉਹ ਵੀ ਤਾਂ ਕਿਉਂਕਿ ਮੈਨੂੰ ਪਰਮਾਤਮਾ ਨੇ ਦਿੱਤੇ ਸੀ ਤਾਂ ਮੈਂ ਲਾ ਤੇ। ਮਤਲਬ ਬਾਕੀ ਇਹ ਵੀ ਜਦੋਂ ਤੁਸੀਂ
ਸੇਵਾ ਕਰੀ ਚੱਲ, ਫਲ ਤਾਂ ਰੱਬ ਦੇ ਹੀ ਦੇਊਗਾ।
ਉਹ ਮੈਨੂੰ ਗੁਰਦਾਸ ਮਾਨ ਸਾਹਿਬ ਦੀ ਗੱਲ ਬਹੁਤ ਵਧੀਆ ਯਾਦ ਆਉਂਦੀ ਆ ਵੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਪਾਂ ਆਪਦਾ ਕੰਮ ਕਰੀ ਜਾਂਦੇ,
ਆਪਾਂ ਕਰੀ ਚੱਲੀਏ, ਦੇਣਾ ਨਾ ਦੇਣਾ ਉਹਦੀ ਮਰਜ਼ੀ।
ਉਹਦੀ ਮਰਜ਼ੀ ਹੈ ਜੀ, ਕਿੰਨੀ ਕੁ ਦੇਰ ਨਾਲ ਦਊਗਾ। ਹੈਂ, ਜੇ ਸਾਡੇ ਕਰਮਾਂ 'ਚ ਲਿਖਿਆ ਹੋਇਆ ਪਰਮਾਤਮਾ ਨੇ ਤੇ ਤਾਂ ਹੀ ਮਿਲੂਗਾ, ਜੇ ਲਿਖਿਆ ਹੋਇਆ ਤਾਂ ਮਿਲ ਜੂਗਾ।
ਬਹੁਤ ਅੱਛਾ ਲੱਗਿਆ ਤੁਸੀਂ ਆਏ, ਸਾਡੇ ਨਾਲ ਗੱਲਬਾਤ ਕੀਤੀ। ਆਪਾਂ ਅ, AJAY SHARMA ਜੀ ਤੋਂ ਅੱਜ ਬਹੁਤ ਕੀਮਤੀ ਸਮਾਂ ਲਿੱਤਾ ਉਹਨਾਂ ਦਾ, ਤੇ ਅੱਗੇ ਵੀ ਅਸੀਂ ਤੁਹਾਨੂੰ ਐਂ ਹੀ ਤੰਗ ਕਰਦੇ ਰਵਾਂਗੇ, ਤੁਹਾਡਾ ਸਮਾਂ ਹੀ ਲੈਂਦੇ ਰਵਾਂਗੇ। ਹਜੇ ਆਪਾਂ ਅੱਜ ਕੁਝ ਅ, ਗੱਲਾਂ ਤੇ ਡਿਸਕਸ ਕੀਤੀ, ਅੱਗੇ ਤੋਂ ਅ, ਹੋਰ ਤੁਹਾਡੇ ਬਾਰੇ ਜਾਣਨਾ ਜਾਵਾਂ ਅ, ਜਾਣਾਂਗੇ ਤੇ ਤੁਹਾਡੇ ਨਾਲ ਗੱਲਾਂ ਕਰਾਂਗੇ। ਠੀਕ ਹੈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਅਜੇ ਜੀ, ਤੁਹਾਡੇ ਨਾਲ ਬਹੁਤ ਚੰਗਾ ਲੱਗਾ ਗੱਲਾਂ ਕਰਕੇ, ਤੇ ਤੁਹਾਡਾ ਚੈਨਲ ਯੂ ਐਲ ਓ ਵੀ ਮੈਂ ਅੱਜ ਤੋਂ ਦੇਖਿਆ ਕਰੂੰਗਾ ਵੀ ਤੁਸੀਂ ਕਾਫੀ ਲੋਕਾਂ ਨਾਲ ਗੱਲਾਂ ਕਰਕੇ ਉਹਨਾਂ ਦੇ ਦਿਲ ਦੀਆਂ ਗੱਲਾਂ ਕਢਾਉਂਦੇ ਬਾਹਰ।
ਅੱਜ ਤਾਂ ਸਮਾਂ ਥੋੜਾ ਸੀ, ਅਸੀਂ ਤਾਂ ਤੁਹਾਡੇ ਨਾਲ ਥੋੜੀਆਂ ਗੱਲਾਂ ਰੱਖਿਆ। ਮੈਂ ਵੀ ਆਪਦਾ ਟਾਈਮ ਦੇਖ ਰਿਹਾ ਸੀ ਵੀ ਭਾਜੀ ਕੋਲੋਂ ਟਾਈਮ ਥੋੜਾ ਤੇ ਆਪਾਂ ਥੋੜਾ ਟਾਈਮ ਲੈਣਾ ਭਾਈ ਦਾ।
ਹਾਂ ਨਹੀਂ, ਪੰਜ ਵਜੇ ਤੱਕ ਮੈਂ ਕਿਤੇ ਪਹੁੰਚਣਾ ਸੀਗਾ, ਬਸ ਹੋ ਗਿਆ ਆਪਣਾ ਪੰਦਰਾਂ ਵੀਹ ਮਿੰਟ 'ਚ, ਕੋਈ ਨਹੀਂ ਫੇਰ ਆ ਜਾਂਗੇ। ਤੁਸੀਂ ਜਦੋਂ ਫੇਰ ਬੁਲਾਓਗੇ ਆਪਾਂ ਫੇਰ ਹਾਜ਼ਰ ਹੋ ਜਾਂਗੇ।
ਹੋਰ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੁਲਾਇਆ ਜੀ।